ਇੱਕ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲੈਣੀ ਹੈ ਅਸੀਂ, ਦੂਜਾ ਚੋਣ ਨਿਸ਼ਾਨ ਤੇ ਤੀਜਾ ਦਫ਼ਤਰ ਲਵਾਂਗੇ ਅਸੀਂ।
ਕਹਿੰਦੇ ਸ਼੍ਰੋਮਣੀ ਅਕਾਲੀ ਦਲ ਦਾ ਦਫ਼ਤਰ, ਨਿਸ਼ਾਨ ਤੇ ਸ਼੍ਰੋਮਣੀ ਕਮੇਟੀ। ਉਹ ਲੱਖ ਲਾਹਨਤ Giani Harpreet ਸਿੰਘ ਜੀ, ਤੇਰਾ ਬੋਲ ਦਿੱਲੀ ਵੱਲ ਨਹੀਂ ਨਿਕਲਿਆ, ਤੇਰੀ ਲਲਕਾਰ ਦਿੱਲੀ ਵੱਲ ਨਹੀਂ ਨਿਕਲੀ, ਕਿਉਂਕਿ ਦਿੱਲੀ ਵਾਲਿਆਂ ਨੇ ਤਾਂ ਤੈਨੂੰ ਠੋਪਿਆ। ਤੇ ਸ਼ਬਦ ਕੀ ਨਿਕਲੇ ਕਿ ਚੋਣ ਨਿਸ਼ਾਨ ਖੋਹ ਲਿਆਂਗੇ, ਦਫ਼ਤਰ ਖੋਹ ਲਿਆਂਗੇ। Giani Harpreet ਸਿੰਘ ਜੀ, ਮੈਂ ਦੱਸਣਾ ਚਾਹੁੰਦਾ, ਤੁਸੀਂ ਕਹਿੰਦੇ ਹੋ ਦਫ਼ਤਰ ਖੋਹ ਲਾਂਗੇ, ਮੈਂ ਦਾਅਵਾ ਕਰਦਾ ਦਫ਼ਤਰ ਦੇ ਮੂਹਰੇ ਆ ਕੇ ਖੜ ਕੇ ਦਿਖਾ। ਜੇ ਗਰਮ ਖੁਰਚਣੇ ਲਾ ਲਾ ਕੇ ਤੇਰਾ ਉਹ ਹਾਲ ਨਾ ਕਰਿਆ, ਨਾ ਮੁੜ ਕੇ ਬੈਠਿਆ ਜਾਊ, ਨਾ ਮੁੜ ਕੇ ਖੜਿਆ ਜਾਊ। ਮਾਰਨ ਦੀ ਕੋਸ਼ਿਸ਼ ਲਗਾਤਾਰ ਜਾਰੀ ਰਹਿੰਦੀ ਆ। ਪਹਿਲਾਂ ਕਾਂਗਰਸ ਨੇ ਬੜਾ ਜ਼ੋਰ ਲਾਇਆ, ਬੀਬੀ ਇੰਦਰਾ ਗਾਂਧੀ ਨੇ, ਬੇਅੰਤ ਸਿੰਘ ਨੇ, ਕੈਪਟਨ ਵੀ ਜ਼ੋਰ ਲਾ ਗਿਆ, ਬਹੁਤ ਜ਼ੋਰ ਲਾਇਆ ਇਹਨਾਂ ਨੇ ਕਿ ਕਿਸੇ ਤੇਰੇ ਤਰੀਕੇ ਨਾਲ ਅਕਾਲੀ ਖਤਮ ਹੋ ਜਾਣ। ਤੇ ਅੱਜ ਦੀ ਆ ਹਕੂਮਤ, ਭਗਵੰਤ ਮਾਨ ਸਰਕਾਰ, ਦੇਸ਼ ਦੀਆਂ ਏਜੰਸੀਆਂ ਫੇਰ ਜ਼ੋਰ ਲਾ ਰਹੀਆਂ ਨੇ ਕਿ ਅਕਾਲੀ ਦਲ ਨੂੰ ਕਮਜ਼ੋਰ ਕੀਤਾ ਜਾਵੇ, ਖਤਮ ਕੀਤਾ ਜਾਵੇ। ਆ ਪਿਛਲੇ ਸਮੇਂ ਤੁਸੀਂ ਜਿਹੜਾ ਘਟਨਾਕ੍ਰਮ ਦੇਖਿਆ ਅਕਾਲੀ ਦਲ ਨੂੰ ਇਹ ਕਮਜ਼ੋਰ ਕਰਨ ਦਾ, ਅਕਾਲੀ ਦਲ ਬਹਾਨਾ ਏ, ਪੰਜਾਬ ਨਿਸ਼ਾਨਾ ਏ। ਪੰਜਾਬ ਅਸਲ 'ਚ ਪੰਜਾਬ ਨਿਸ਼ਾਨਾ ਏ। ਜੇ ਤੁਹਾਡੀ ਆਪਣੀ ਜਥੇਬੰਦੀ, ਪੰਜਾਬ ਦੀ ਲੜਾਈ ਲੜਨ ਵਾਲੀ ਜਿਹੜੀ ਜਥੇਬੰਦੀ ਹੈ, ਜੇ ਉਹੀ ਖਤਮ ਕਰ ਦਿਓ ਤਾਂ ਪੰਜਾਬ ਦੀ ਲੜਾਈ ਕਿਹਨੇ ਲੜਨੀ ਹੈ? ਕਿਹੜੀ ਪਾਰਟੀ ਹੈ, ਦੱਸੋ ਮੈਨੂੰ। ਇੱਕ ਪਾਰਟੀ ਦਾ ਨਾਂ ਲੈ ਕੇ ਦੱਸ ਦਿਓ ਜਿਹਦਾ ਏਜੰਡਾ ਪੰਜਾਬ ਤੇ ਪੰਜਾਬੀਅਤ ਹੋਵੇ। ਇੱਕ ਪਾਰਟੀ, ਕੋਈ ਪਾਰਟੀ ਹੋਵੇ। ਜਿਹੜੀਆਂ ਪਾਰਟੀਆਂ ਮਿੱਤਰੋ ਦਿੱਲੀ ਤੇ ਚੱਲ ਸਕਦੀਆਂ ਨੇ, ਉਹਨਾਂ ਦਾ ਏਜੰਡਾ ਕਦੇ ਵੀ ਪੰਜਾਬ ਨਹੀਂ ਹੋ ਸਕਦਾ। ਦਿੱਲੀ ਦੇ ਨਾਲ ਸ਼ਰਤਾਂ ਦੇ ਆਧਾਰ ਤੇ ਸਮਝੌਤੇ ਹੋ ਸਕਦੇ ਨੇ, ਪਰ ਦਿੱਲੀ ਦੇ ਨਾਲ ਯਾਰੀ ਨਹੀਂ ਹੋ ਸਕਦੀ, ਕਦੇ ਕਦੇ ਯਾਰੀ ਨਹੀਂ ਹੋ ਸਕਦੀ। ਤੇ ਬੜੇ ਦੁੱਖ ਦੇ ਨਾਲ ਕਹਿਣਾ ਪੈਂਦਾ ਕਿ ਸਾਡੀ ਕੌਮ ਦੇ ਜਥੇਦਾਰ, ਜਿਨ੍ਹਾਂ ਨੂੰ ਪੂਰੀ ਦੁਨੀਆ ਸੇਧ ਲੈ ਕੇ ਚੱਲਦੀ ਹੈ, ਜਿਨ੍ਹਾਂ ਨੇ ਫਸੀਲ ਤੇ ਖੜ ਕੇ ਕਹਿਣਾ ਹੁੰਦਾ, ਹੁਕਮ ਕਰਨੇ ਹੁੰਦੇ ਨੇ ਕਿ ਇਕੱਠੇ ਹੋ, ਲੜਾਈ ਲੜੋ, ਦੁੱਖ ਨਾਲ ਕਹਿਣਾ ਪੈਂਦਾ ਕਿ ਪਿਛਲੇ ਸਮੇਂ ਦੇ ਵਿੱਚ ਉਹ ਜਥੇਦਾਰ ਫਸੀਲ ਤੇ ਖੜ ਕੇ ਬੋਲੇ ਜਿਨ੍ਹਾਂ ਦਾ ਏਜੰਡਾ ਕੌਮ ਨੂੰ ਇਕੱਠਾ ਕਰਨਾ ਨਹੀਂ, ਕੌਮ ਨੂੰ ਖੇਰੂ ਖੇਰੂ ਕਰਨਾ ਸੀ, ਕੌਮ ਨੂੰ ਖੇਰੂ ਖੇਰੂ ਕਰਨਾ ਸੀ। ਇੰਨੀਆਂ ਮਨੋਕਾਮਨਾ ਨਾਲ ਭਰੇ ਹੋਏ Giani Harpreet ਸਿੰਘ ਜੀ, ਬੜੇ ਦੁੱਖ ਨਾਲ ਕਹਿਣਾ ਪੈਂਦਾ, ਬੜੀਆਂ ਉਹਨਾਂ ਦੀਆਂ ਸਪੀਚਾਂ ਦੀਆਂ ਮੈਂ ਵੀਡੀਓ ਸ਼ੇਅਰ ਕੀਤੀਆਂ ਨੇ ਆਪਣੇ ਫੇਸਬੁੱਕ ਤੇ। ਬੜਾ ਅੱਜ ਦੁੱਖ ਹੁੰਦਾ ਕਿ ਇੰਨਾ ਬੇਈਮਾਨ, ਧੋਖੇਬਾਜ਼, ਅਕਿਰਤ ਕਣ ਤੇ ਇੱਛਾਵਾਂ ਨਾਲ ਭਰਿਆ ਹੋਇਆ ਇਨਸਾਨ ਮੈਂ ਨਹੀਂ ਦੇਖਿਆ। ਕਹਿੰਦੇ ਪੀ ਐਚ ਡੀ ਹੈ, ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਕਿਹੜੀ ਪੀ ਐਚ ਡੀ ਕਰ ਲਈ Giani Harpreet ਸਿੰਘ ਨੇ, ਜਿਹਨੂੰ ਸਮਝ ਨਹੀਂ ਆ ਰਿਹਾ ਕਿ ਕੌਮ ਗੱਦਾਰੀ ਕਰਨ ਵਾਲੇ ਬੰਦੇ ਨੂੰ ਕਦੇ ਬਖਸ਼ਦੀ ਨਹੀਂ। ਸੰਤ ਮਸਕੀਨ ਸਿੰਘ ਜੀ, ਗਿਆਨੀ ਮਸਕੀਨ ਸਿੰਘ ਜੀ ਕਹਿੰਦੇ ਹੁੰਦੇ ਸੀ ਕਿ ਸਭ ਤੋਂ ਵੱਧ ਹੰਕਾਰੀ ਬੰਦਾ ਕਹਿੰਦੇ ਉਹ ਹੁੰਦਾ ਜਿਹੜਾ ਕਈ ਵਾਰੀ ਜਿਹੜਾ ਪੜ੍ਹਿਆ ਲਿਖਿਆ ਬੰਦਾ, ਵਿਦਵਾਨ ਬੰਦਾ, ਜੇ ਕਹਿੰਦੇ ਹੰਕਾਰ ਆ ਜੇ, ਉਹਦੇ ਹੰਕਾਰ ਸਭ ਤੋਂ ਉੱਪਰ ਹੁੰਦਾ। ਉਦਾਹਰਨ ਦਿੰਦੇ ਹੁੰਦੇ ਸੀ ਰਾਵਣ ਦੀ, ਰਾਵਣ ਦੀ ਉਦਾਹਰਨ ਦਿੰਦੇ ਸੀ। ਕਹਿੰਦੇ ਚਾਰ ਵੇਦਾਂ ਦਾ ਗਿਆਤਾ ਸੀ, ਪਰ ਉਹਨੂੰ ਹੰਕਾਰ ਹੋ ਗਿਆ ਕਿ ਮੇਰੇ ਜਿੰਨਾ ਕੋਈ ਪੜ੍ਹਿਆ ਲਿਖਿਆ ਨਹੀਂ, ਮੇਰੇ ਜਿੰਨਾ ਕੋਈ ਰੱਬ ਨੂੰ ਪੂਜਣ ਵਾਲਾ ਨਹੀਂ, ਮੇਰੇ ਜਿੰਨਾ ਕੋਈ ਗਿਆਤਾ ਨਹੀਂ, ਤੇ ਹੰਕਾਰ ਹੰਕਾਰ ਦੇ ਵਿੱਚ ਆਪਣਾ ਸਾਰਾ ਨਸਤਾ ਨਬੂਤ ਕਰਾ ਲਿਆ। ਉਹ ਹਾਲ ਅੱਜ Giani Harpreet ਸਿੰਘ ਦਾ। ਉਹਨੂੰ ਲੱਗਦਾ ਕਿ ਮੇਰੇ ਜਿੰਨਾ ਪੜ੍ਹਿਆ ਲਿਖਿਆ, ਮੇਰੇ ਜਿੰਨਾ ਸਿਆਣਾ ਤੇ ਮੇਰੇ ਜਿੰਨਾ ਅਕਲਮੰਦ ਬੰਦਾ ਨਹੀਂ ਕੋਈ। ਬੜੇ ਆਲੇ, ਬੜੇ ਆਲੇ Giani Harpreet ਸਿੰਘ ਜੀ, ਬਹੁਤ ਆਲੇ। ਤੁਸੀਂ ਕਹਿੰਦੇ ਸੀ, ਮੈਂ ਸੁਣਦਾ ਸੀ ਪਰਸੋਂ, ਲੈ ਪ੍ਰਧਾਨ ਬਣੇ ਆ ਦੂਈ ਜਿਹੜੀ ਵੱਖਰੇ ਗਰੁੱਪ ਦੇ, ਗਰਦਾਰ ਗਰੁੱਪ ਦੇ, ਗਰਦਾਰ ਲਹਿਰ ਦੇ, ਕਹਿੰਦੇ ਮੇਰਾ ਨਿਸ਼ਾਨਾ, ਪਹਿਲੀ ਸਪੀਚ ਕਹਿੰਦੇ ਸ਼੍ਰੋਮਣੀ ਅਕਾਲੀ ਦਲ ਦਾ ਦਫ਼ਤਰ, ਨਿਸ਼ਾਨ ਤੇ ਸ਼੍ਰੋਮਣੀ ਕਮੇਟੀ। ਉਹ ਲੱਖ ਲਾਹਨਤ Giani Harpreet ਸਿੰਘ ਜੀ, ਤੇਰਾ ਬੋਲ ਦਿੱਲੀ ਵੱਲ ਨਹੀਂ ਨਿਕਲਿਆ, ਤੇਰੀ ਲਲਕਾਰ ਦਿੱਲੀ ਵੱਲ ਨਹੀਂ ਨਿਕਲੀ, ਕਿਉਂਕਿ ਦਿੱਲੀ ਵਾਲਿਆਂ ਨੇ ਤਾਂ ਤੈਨੂੰ ਠੋਪਿਆ। ਤੇ ਸ਼ਬਦ ਕੀ ਨਿਕਲੇ ਕਿ ਚੋਣ ਨਿਸ਼ਾਨ ਖੋਹ ਲਿਆਂਗੇ, ਦਫ਼ਤਰ ਖੋਹ ਲਿਆਂਗੇ। Giani Harpreet ਸਿੰਘ ਜੀ, ਮੈਂ ਦੱਸਣਾ ਚਾਹੁੰਦਾ, ਤੁਸੀਂ ਕਹਿੰਦੇ ਹੋ ਦਫ਼ਤਰ ਖੋਲਾਂਗੇ, ਮੈਂ ਦਾਅਵਾ ਕਰਦਾ ਦਫ਼ਤਰ ਦੇ ਮੂਹਰੇ ਆ ਕੇ ਖੜ ਕੇ ਦਿਖਾ। ਜੇ ਗਰਮ ਖੁਰਚਣੇ ਲਾ ਲਾ ਕੇ ਤੇਰਾ ਉਹ ਹਾਲ ਨਾ ਕਰਿਆ, ਨਾ ਮੁੜ ਕੇ ਬੈਠਿਆ ਜਾਊ, ਨਾ ਮੁੜ ਕੇ ਖੜਿਆ ਜਾਊ। ਇਹ ਤੁਹਾਡੇ ਵਰਗੇ ਹੰਕਾਰੀ ਬੰਦਿਆਂ ਦੇ ਖੁਰਚਣਾ ਫੇਰਾਂਗੇ ਟਿਕਾ ਕੇ, ਕੋਈ ਡਰ ਭੈ ਨਹੀਂ। ਅਸੀਂ ਵੀ ਸਿਰਾਂ ਤੇ ਕੱਫਣ ਬੰਨੀ ਫਿਰਦੇ ਆਂ, ਅਸੀਂ ਵੀ ਮਰਨ ਮਰਾਉਣ ਤੱਕ ਖੜੇ ਹੁਣ, ਕਿਉਂਕਿ ਇਹ ਬਹੁਤ ਵੱਡਾ ਹਮਲਾ। ਅਕਾਲੀ ਦਲ ਨਿਸ਼ਾਨਾ ਹੈ ਪੰਥ ਤੇ ਪੰਜਾਬ, ਅਕਾਲੀ ਦਲ ਬਹਾਨਾ ਹੈ, ਪੰਥ ਤੇ ਪੰਜਾਬ ਨਿਸ਼ਾਨਾ ਹੈ। ਪੰਥ ਤੇ ਪੰਜਾਬ ਸਮਝੋ, ਮਤ ਸਮਝੋ ਕਿ ਇਹ ਲੋਕ ਅਕਾਲੀ ਦਲ ਦਾ ਨੁਕਸਾਨ ਪਹੁੰਚਾ ਰਹੇ ਨੇ, ਲੋਕ ਪੰਥ ਤੇ ਪੰਜਾਬ ਤੇ ਨਿਗਾਹ ਰੱਖੀ ਬੈਠੇ ਨੇ। ਦੂਜੀ ਗੱਲ ਆਉਣਾ ਮੈਂ ਹੁਣ ਆ ਮੌਜੂਦਾ ਸਰਕਾਰ ਤੇ ਭਗਵੰਤ ਮਾਨ ਤੇ ਗੋਲਡ ਮੈਡਲ, ਬਸ ਦੋ ਮਿੰਟ ਲੈਣਾ, ਗੋਲਡ ਮੈਡਲ ਦਿਆਂਗੇ ਇਹਨਾਂ ਨੂੰ, ਗੋਲਡ ਮੈਡਲ। ਐਡਾ ਝੂਠਾ ਤੇ ਬੇਈਮਾਨ ਬੰਦਾ ਭਗਵੰਤ ਮਾਨ ਜਿੰਨਾ ਕਦੇ ਨਹੀਂ ਅੱਜ ਤੱਕ ਮੁੱਖ ਮੰਤਰੀ ਪੰਜਾਬ ਦਾ ਦੇਖਿਆ। ਉਹ ਤੂੰ ਤਾਂ ਸਾਰਿਆਂ ਨੂੰ ਅੱਧਾ ਡੱਬਾ ਟੱਪ ਗਿਆ, ਹਰ ਰੋਜ਼ ਝੂਠ ਦੀ ਦੁਕਾਨ ਖੋਲ ਕੇ ਬਹਿ ਜਾਣਾ, ਇੱਕ ਵੀ ਸ਼ਬਦ ਤੇਰਾ ਅੱਜ ਤੱਕ ਸੱਚ ਨਹੀਂ ਹੋਇਆ। ਮੈਂ ਚੈਲੰਜ ਕਰਦਾ ਭਗਵੰਤ ਮਾਨ ਸਿਆਂ, ਆਪਣੇ ਪਾਰਟੀ ਦੇ ਜਿਹੜੇ ਮਰਜ਼ੀ ਖੱਬੀ ਖਾਨ ਬੰਦੇ ਨੂੰ ਤੂੰ ਮੇਰੇ ਬਰਾਬਰ ਭੇਜ ਡਿਬੇਟ ਤੇ, ਮੈਂ ਚੈਲੰਜ ਕਰਦਾ ਇੱਥੇ ਖੜ ਕੇ ਔਨ ਕੈਮਰਾ ਸਟੇਜ ਤੇ। ਰੁਜ਼ਗਾਰ ਤੇ ਆ ਜੀ, ਕਰਪਸ਼ਨ ਤੇ ਆ ਜੀ, ਵਿਕਾਸ ਤੇ ਆ ਜੀ, ਨੌਜਵਾਨਾਂ ਦੀ ਬਾਹ ਫੜਨ ਤੇ ਆ ਜੀ, ਵਿਕਾਸ ਤੇ ਆ ਜੀ, ਜਿਹੜੇ ਮਰਜ਼ੀ ਮੁੱਦੇ ਤੇ ਆ ਕੇ ਡਿਬੇਟ ਕਰ ਲਿਓ। ਜੇ ਨੱਬੇ ਪਰਸੈਂਟ ਤੋਂ ਵੱਧ ਪੰਜਾਬ ਦੇ ਵਿੱਚ ਕੰਮ ਅਕਾਲੀਆਂ ਨੇ ਨਾ ਕੀਤਾ ਹੋਇਆ ਤਾਂ ਜਿੱਥੇ ਮਰਜ਼ੀ ਖੜਾ ਕੇ ਗੋਲੀ ਮਾਰ ਦਿਓ, ਕੋਈ ਪਰਵਾਹ ਨਹੀਂ।
ਜੇ ਪਿਛਲੇ ਪੱਚੀ ਤੀਹ ਸਾਲ ਦੇ ਵਿੱਚ ਸਭ ਤੋਂ ਵੱਧ ਵਿਕਾਸ ਅਕਾਲੀਆਂ ਨੇ ਕੀਤਾ, ਸਭ ਤੋਂ ਵੱਧ ਨੌਜਵਾਨਾਂ ਨੂੰ ਰੁਜ਼ਗਾਰ ਅਕਾਲੀਆਂ ਨੇ ਦਿੱਤਾ, ਸਭ ਤੋਂ ਵੱਧ ਪੰਥ ਦੀਆਂ ਜਿਹੜੀਆਂ ਜਿੰਨੀਆਂ ਵੀ ਯਾਦਗਾਰਾਂ ਬਣਾਈਆਂ ਉਹ ਅਕਾਲੀ ਦਲ ਨੇ ਬਣਾਈਆਂ। ਤੁਸੀਂ ਜੇ ਦਸ ਪਰਸੈਂਟ ਵੀ ਸਾਰਿਆਂ ਨੇ ਵਿੱਚੇ ਕਾਂਗਰਸ ਵਿੱਚੇ ਝਾੜੂ ਰਲ ਕੇ ਕੀਤਾ ਹੋਇਆ ਤਾਂ ਜਿੱਥੇ ਮਰਜ਼ੀ ਖੜਾ ਕੇ ਬਾਂਹ ਫੜ ਲਿਓ, ਕੋਈ ਪਰਵਾਹ ਨਹੀਂ। ਇਸ ਲਈ ਸਮਾਂ ਘੱਟ ਆ ਕਿਉਂਕਿ ਲੀਡਰਸ਼ਿਪ ਨੇ ਬੋਲਣਾ। ਮੇਰੀ ਬੇਨਤੀ ਹੈ ਨੌਜਵਾਨ ਵੀਰਾਂ ਨੂੰ ਮੀਡੀਆ ਦੇ ਮਾਧਿਅਮ ਰਾਹੀਂ ਕਿ ਤਕੜੇ ਹੋ ਜਾਓ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਅਗਵਾਈ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਬਣਾਵਾਂਗੇ ਤੇ ਦਿੱਲੀ ਵਾਲਿਆਂ ਨੂੰ ਭਜਾਵਾਂਗੇ। ਦੱਬ ਕੇ ਨਾਰਾ ਲਾ ਦਿਓ ਕਿ ਅਕਾਲੀ ਲਿਆਵਾਂਗੇ ਤੇ ਦਿੱਲੀ ਵਾਲੇ ਭਜਾਵਾਂਗੇ। ਅਕਾਲੀ ਲਿਆਵਾਂਗੇ, ਸ਼੍ਰੋਮਣੀ ਅਕਾਲੀ ਦਲ ਲਿਆਵਾਂਗੇ। ਮਾਨ ਸਾਹਿਬ, ਤੁਸੀਂ ਕਹਿੰਦੇ ਸੀ ਅਕਾਲੀ ਖਤਮ ਹੋ ਗਏ। ਜਦੋਂ ਅਕਾਲੀਆਂ ਨੇ ਤਿੰਨ ਚਾਰ ਤਿੰਨ ਚਾਰ ਧਰਨੇ ਲਾਏ ਲੈਂਡ ਪੂਲਿੰਗ ਵਾਲੇ ਮਾਮਲੇ ਵਿੱਚ, ਲੱਤਾਂ ਕੰਬਦੀਆਂ ਸੀ, ਲੱਤਾਂ ਐ ਕੰਬਦੇ ਸੀ ਐ। ਮੁੜ ਕੇ ਰਾਤੋਂ ਰਾਤ ਮੀਟਿੰਗ ਕੀਤੀ, ਕਹਿੰਦੇ ਵਾਪਸ ਲੈ ਲਓ, ਵਾਪਸ ਲੈ ਲਓ, ਨਹੀਂ ਗੁਲਾਮੇ ਤੋਂ ਫੜ ਕਹਿੰਦੇ ਮੰਤਰੀਆਂ ਮੈਨੂੰ ਖਿੱਚੀ ਫਿਰਾਂਗੇ ਪਿੰਡਾਂ ਦੇ ਵਿੱਚ। ਸੋ ਇਸ ਲਈ ਮੇਰੀ ਬੇਨਤੀ ਹੈ, ਤਕੜੇ ਹੋ ਜਾਓ। ਛੇ ਮਹੀਨੇ ਬਾਅਦ ਆਮ ਆਦਮੀ ਪਾਰਟੀ ਵਾਲਾ ਜਾਨਵਰ ਤੁਹਾਨੂੰ ਪੰਜਾਬ 'ਚ ਨਹੀਂ ਲੱਭਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।